ਚਰਨ ਕਮਲ ਵਸੇ ਹਿਰਦ ਅੰਤਰ, ਅੰਮ੍ਰਿਤ ਹਰਿ ਰਸ।
ਜੱਗਾ ਕਿਵੇਂ ਬਾਪੂ, ਪੁੱਠੇ ਗੇਰਾਂ ਦੇ ਵਾਂਗੂ ਦਬਦਾ ਹੀ ਨਹੀਂ ਤੇਰਾ ਯਾਰ ਬੱਲੀਏ ਕੌਲੀ। ਹਾਂਜੀ ਮਿੱਤਰੋ, ਕੀ ਹਾਲ ਚਾਲ ਨੇ? ਸਵਾਗਤ ਹੈ ਤੁਹਾਡਾ ਅੱਜ ਦੇ ਨਵੇਂ ਵਲੌਗ ਵਿੱਚ। ਤੇ ਆ ਦੇਖੋ, ਆਪਣਾ ਅੱਜ ਕਮਰਾ ਵਿਹਲਾ ਕਰਿਆ, ਸਾਫ ਸਫਾਈ ਕਰੀ ਇਹਦੀ, ਬੈੱਡ ਬੁੱਡ ਬਾਹਰ ਕੱਢੇ ਨੇ। ਮੈਂ ਆਹ ਕਮਰੇ 'ਚ ਸ਼ਿਫਟ ਕਰੇ ਨੇ, ਬੈੱਡ ਇੱਧਰ ਰੱਖ ਤੇ। ਆ ਦੇਖੋ ਬਈ ਫੌਜੀ ਦਾ ਸਮਾਨ ਆ। ਬਾਹਰਲੀ ਸਾਈਡ ਬੁਲਟ ਖੜਿਆ ਤੇ ਇੱਧਰ ਆ ਬੇਅੰਤ ਰਜਾਈ ਨੂੰ ਤੋਪੇ ਲਾ ਰਹੀ ਹੈ। ਲੋ ਬਈ, ਆਪਾਂ ਰੋਟੀ ਖਾ ਰਹੇ ਹਾਂ, ਪਨੀਰ ਦੀ ਦਾਲ ਆ। ਆ ਮੋਦੀ ਆਈ, ਅਸੀਂ ਨੇ ਕੰਮ ਕਰਿਆ ਅੱਜ। ਹਾਂ ਬਾਪੂ।
ਕੀ ਕਰੇਗਾ ਤੜਕੇ?
ਤੜਕੇ ਕੁਛ ਨਹੀਂ।
ਤੜਕੇ ਸਬਜ਼ੀ ਵਾਲੀ ਚੱਲਾਂਗੇ।
ਠੀਕ ਹੈ।
ਫਿਰ ਚੱਲ ਲਿਆਵਾਂਗੇ ਜੇ ਮਿਲੂਗੀ।
ਠੀਕ ਆ, ਦਵਾ ਲਿਆ ਮਾਂ।
ਰੋਟੀ ਖਾ ਲਈ?
ਹਾਂ, ਖਾ ਲਈ ਬਾਪੂ। ਲੋ ਬਾਈ, ਆਪਾਂ ਤੜਕੇ ਚੱਲਾਂਗੇ ਪੈਨਸਲ ਲੈਣ। ਬਾਪੂ ਕਹਿੰਦਾ ਪੈਨਸਲ ਲਿਆਈਆਂ ਦਵਾ ਕੇ ਮੈਨੂੰ। ਆਪਾਂ ਨੇ ਚਿੜੀਆਂ ਦੇ ਵਾਸਤੇ ਬਣਾਈ ਆ ਚੀਜ਼। ਜਿਹੜਾ ਦੇਖੋ, ਦੋ ਨੇ, ਇੱਕ ਉਹ ਸੀਗੀ, ਇੱਕ ਇੱਧਰ ਪਈ ਆ। ਇਹ ਉੱਥੇ ਲਾਉਣੀਆਂ ਨੇ, ਇੱਕ ਇੱਧਰਲੇ ਖੁੰਝੇ 'ਚ, ਇੱਕ ਉੱਧਰ ਲੱਗੂਗੀ। ਤਾਂ ਜੀ ਮਿੱਤਰੋ, ਕੀ ਹਾਲ ਚਾਲ ਹੈ? ਤੇ ਆਪਣਾ ਹੈਗਾ ਅੱਜ ਦੂਸਰਾ ਦਿਨ ਤੇ ਆਪਾਂ ਹੁਣ ਫੁੱਲ ਲੈ ਕੇ ਆਏ ਸੁਖਮਨੀ ਸਾਹਿਬ ਦੇ ਪਾਠ ਵਾਸਤੇ। ਦੇਖੋ ਲੋ ਜੀ ਮਿੱਤਰੋ, ਆਪਾਂ ਫੁੱਲ ਲੈ ਆਏ ਸੀ ਤੇ ਹੁਣ ਡੈਕੋਰੇਸ਼ਨ ਕਰਨੀ ਆ, ਬੁਲਬੁਲੇ ਲਾਣੇ ਨੇ ਇੱਧਰ ਕਮਰਿਆਂ ਦੇ ਉੱਪਰ, ਅੰਦਰਲੀ ਸਾਈਡ। ਆ ਮੋਦੀ ਫਿਰਦਾ ਜੀ। ਲੋ ਮਿੱਤਰੋ, ਮੈਂ ਤੁਹਾਨੂੰ ਕਮਰਾ ਵੀ ਦਿਖਾ ਦੇਣਾ ਜਿੱਧਰ ਸਵਾਰੀ ਬਿਠਾਣੀ ਆ। ਇੱਧਰਲੀ ਸਾਈਡ ਆਊਗੀ ਸਵਾਰੀ। ਤੇ ਜੀ ਮੋਦੀ ਇੱਧਰ ਬੁਲਬੁਲੇ ਫੁਲਾ ਰਿਹਾ ਸੀ। ਲੋ ਜੀ ਮਿੱਤਰੋ, ਆਪਾਂ ਆਏ ਦੁਕਾਨ ਤੇ ਕਲੀ ਲੈਣ। ਲੋ ਮਿੱਤਰੋ, ਆਪਾਂ ਕਲੀ ਆਪਾਂ ਲੈ ਆਏ। ਆ ਦੇਖੋ, ਇੱਧਰ ਪੰਜਾਹ ਦੀ ਲੈ ਆਏ। ਕੱਲ ਨੂੰ ਪਾਣੀ ਪੈਣੀ ਹੈ ਇੱਧਰ ਦੀ, ਇੱਥੋਂ ਦੀ ਸੜਕ ਦੇ ਸਾਈਡ ਸਾਈਡ ਦੀ, ਫੇਰ ਇਹ ਪਤਾ ਲੱਗੂਗਾ। ਲੋ ਜੀ ਮਿੱਤਰੋ, ਆਪਣੀਆਂ ਤਿਆਰੀਆਂ ਸਾਰੀਆਂ ਹੋ ਗਈਆਂ ਤੇ ਉੱਧਰ ਮੋਦੀ ਗੁਬਾਰੇ ਫੈਲਾਉਣ ਲੱਗ ਰਿਹਾ ਡੈਕੋਰੇਸ਼ਨ ਕਰਨ ਵਾਸਤੇ। ਤੇ ਇੱਧਰ ਸਮਾਨ ਪੈਕ ਕਰਿਆ ਹੈ ਤੇ ਆਪਾਂ ਕਰ ਰਹੇ ਹਾਂ ਇੱਧਰ ਡੈਕੋਰੇਸ਼ਨ। ਤੇ ਮੋਦੀ ਆ ਜੀ ਇੱਧਰ ਬੱਲੇ ਲਾਉਣ ਲੱਗ ਰਿਹਾ ਕੰਧ ਤੇ। ਤੇ ਇਹ ਕਮਰੇ 'ਚ ਸਵਾਰੀ ਆਣੀ ਆ ਕੱਲ੍ਹ ਨੂੰ। ਤੇ ਇੱਧਰਲੀ ਸਾਈਡ ਵੀ ਬੁਲਬੁਲੇ ਲਾਉਣਾ, ਉੱਪਰ ਵੀ ਲੱਗਣਗੇ ਤੇ ਇੱਧਰ ਲੱਗਣਗੇ। ਤੇ ਬੁਲਬੁਲੇ ਲਾ ਕੇ ਫਿਰ ਦਿਖਾਣੇ ਤੁਹਾਨੂੰ ਕਮਰਾ ਕਿੱਦਾਂ ਲੱਗਦਾ। ਥੋੜ੍ਹੇ ਦਿਨਾਂ ਤੱਕ ਵਿਆਹ ਵੀ ਆ, ਫਿਰ ਵਿਆਹ ਦਾ ਵੀ ਦਿਖਾਵਾਂਗੇ ਤੁਹਾਨੂੰ ਵਿੱਚ ਵਿੱਚ। ਤੇ ਇੱਧਰ ਕਮਰਾ ਵੀ ਦਿਖਾ ਦੇਣਾ ਤਿਆਰ ਕਰਿਆ ਹੋਇਆ ਗੁੱਗੂ ਦਾ। ਆਹ ਦੇਖੋ ਜੀ, ਕਿੰਨਾ ਘੈਂਟ ਕਮਰਾ ਤਿਆਰ ਕਰਿਆ ਹੋਇਆ। ਹਜੇ ਅੱਡੀਆਂ ਲਾਈਟਾਂ ਤਾਂ ਲੱਗੀਆਂ ਨਹੀਂ ਹੈਗੀਆਂ, ਲਾਉਣੀਆਂ ਪੈਣਗੀਆਂ। ਆਹ ਦੇਖੋ ਜੀ, ਹੋਰ ਦਿਖਾਣਾ ਤੁਹਾਨੂੰ।
ਸ਼ੀਸ਼ੇ ਸ਼ੂਸ਼ੇ ਮਗਰ ਸਾਰਾ ਕੁਛ ਘੈਂਟ ਕਰ ਰੱਖਿਆ, ਓਕੇ ਫੁੱਲ। ਤੇ ਵੀਰੇ ਆ ਸਾਡਾ ਬਾਪੂ ਆ ਜੱਗਾ। ਕਿਵੇਂ ਬਾਪੂ? ਪੁੱਠੇ ਗੇਰਾਂ ਦੇ ਵਾਂਗੂ ਦਬਦਾ ਹੀ ਨਹੀਂ ਤੇਰਾ ਯਾਰ ਬੱਲੀਏ। ਕੌਲੀਆਂ ਦੇਖੋ ਬਾਪੂ ਆ। ਉਹ ਮਿੱਤਰੋ, ਆਪਾਂ ਡੈਕੋਰੇਸ਼ਨ ਦੁਬਾਰਾ ਤੋਂ ਕਰਤੀ, ਬਦਲ ਕੇ ਕਰੀ ਹੁਣ ਕੰਧਾਂ ਤੋਂ ਹਟਾ ਕੇ ਰੰਗ ਉਤਰਦਾ ਤੀ ਇੱਧਰ ਲਾਤੀ ਦੇਖੋ ਤੇ ਇੱਧਰ ਲਾਤੀ। ਮਿੱਤਰੋ, ਆਪਾਂ ਉੱਧਰੋਂ ਆ ਗਏ ਸੀ ਰੋਟੀ ਰੋਟੀ ਖਾ ਕੇ। ਇੱਧਰ ਮੋਦੀ ਨੂੰ ਠੰਡ ਲੱਗੀ ਆ ਤੇ ਹੁਣ ਕੋਟ ਪਾਇਆ ਇਹਨੇ ਮੈਥੋਂ ਮੰਗ ਕੇ। ਲੋ ਜੀ ਮਿੱਤਰੋ, ਆਪਾਂ ਪਹੁੰਚ ਗਏ ਹੁਣ ਘਰੇ ਤੇ ਆਪਾਂ ਮਿਲਦੇ ਕੱਲ੍ਹ ਨੂੰ ਤੜਕੇ। ਹਾਂਜੀ ਮਿੱਤਰੋ, ਕਿਵੇਂ ਹੋ? ਗੁੱਡ ਮਾਰਨਿੰਗ। ਤੇ ਆਪਣਾ ਹੈਗਾ ਅੱਜ ਤੀਸਰਾ ਦਿਨ ਤੇ ਅਸੀਂ ਹੁਣ ਜਾ ਰਹੇ ਗੁਰਦੁਆਰੇ ਸਮਾਨ ਚੱਕਣ। ਲੋ ਜੀ ਬਈ, ਅਸੀਂ ਹੁਣ ਗੁਰਦੁਆਰੇ ਚੱਲੇ ਹਾਂ ਗੁਰੂ ਸਾਹਿਬ ਦਾ ਆਸਣ ਲੈਣ ਤੇ ਮੇਰੇ ਨਾਲ ਪਾਲੀ ਹੈ।
ਆ ਬਣਾ ਲੈ ਪਕੌੜਾ ਬਣਾਉਂਦਾ।
ਉਹ ਬਈ ਹੁਣ ਆਪਾਂ ਆਏ ਹਾਂ ਕਲੀ ਪਾਣ, ਘਰੇ ਸਮਾਨ ਛੱਡ ਕੇ ਆ ਗਏ ਤੇ ਇੱਧਰ ਮੋਦੀ ਫਿਰਦਾ ਤੇ ਕਲੀ ਪਾ ਰਹੇ ਹਾਂ, ਝਾੜੂ ਲਾ ਰਹੇ ਹਾਂ ਆਪਾਂ ਇੱਧਰ। ਲੋ ਮਿੱਤਰੋ, ਹੁਣ ਆਪਾਂ ਗੁਰਦੁਆਰੇ ਆਏ ਤੀ, ਹੁਣ ਆਪਾਂ ਪਾਲਕੀ ਘਰੇ ਲੈ ਕੇ ਜਾਵਾਂਗੇ।
ਚਰਨ ਕਮਲ ਵਸੇ ਹਿਰਦ ਅੰਤਰ, ਅੰਮ੍ਰਿਤ ਹਰਿ ਰਸ ਚਾਖੇ। ਕਰ ਸੇਵਾ ਸੇਵਕ ਪ੍ਰਭ ਆਪਣੇ।
ਲੋ ਜੀ ਮਿੱਤਰੋ, ਪਾਲਕੀ ਆਪਾਂ ਲੈ ਆਏ ਤੇ ਹੁਣ ਚਾਹ ਪੀ ਰਹੇ ਹਾਂ ਤੇ ਖੋਆ ਚਾਹ ਨਾਲ। ਲੋ ਬਈ, ਆਪਾਂ ਹੁਣ ਗੱਡੀ ਦੀ ਬੈਟਰੀ ਚੇਂਜ ਕਰਾਂਗੇ, ਡੈੱਡ ਹੋ ਗਈ, ਨਵੀਂ ਪਾ ਰਹੇ ਹਾਂ।
ਜਾਂਦੇ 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 ਦੂਜੀ ਲੋਡ ਕੱਢ ਦੇ, ਦੂਜੀ ਲੋਡ ਕੱਢ ਦੇ।
ਗੱਡੀ ਸਟਾਰਟ ਕਰੀ ਆ, ਪਤਾ ਨਹੀਂ ਕੀ ਹੋ ਰਿਹਾ, ਸਟੀਅਰਿੰਗ ਜਾਮ ਹੋ ਗਿਆ ਜੀ ਕੋਈ ਨਾਲ। ਹੁਣ ਧੋਵਾਂਗੇ ਗੱਡੀ ਨੂੰ। ਲੋ ਮਿੱਤਰੋ, ਗੱਡੀ ਆਪਾਂ ਨੇ ਧੋਤੀ, ਦਿਖਾਣਾ ਮੈਂ ਤੁਹਾਨੂੰ। ਲੋ ਮਿੱਤਰੋ, ਦੇਖੋ ਗੱਡੀ ਕਿੰਨੀ ਸਾਫ਼ ਹੋ ਗਈ। ਧੂੜ ਪਈ ਪਈ ਕਿੰਨੀ ਰਾ ਰੇਤਾ ਚੱਲ ਰਿਹਾ, ਕਿੰਨੀ ਸਾਫ਼ ਹੋ ਗਈ ਧੋ ਕੇ। ਦੇਖੋ, ਚੈੱਕ ਕਰੋ ਗੱਡੀ ਦੀ ਲੁੱਕ। ਅੰਦਰ ਲਾ ਰਿਹਾ ਹੁਣ। ਲੋ ਮਿੱਤਰੋ, ਆਪਾਂ ਨੇ ਗੱਡੀ ਅੰਦਰ ਲਾਤੀ, ਉਹ ਖੜੀ ਹੈ ਦੇਖੋ ਸਾਹਮਣੇ। ਹੁਣ ਆਪਾਂ ਰੋਟੀ ਖਾਂਦੇ ਹਾਂ। ਲੋ ਜੀ ਮਿੱਤਰੋ, ਆਪਾਂ ਲੈ ਕੇ ਆਏ ਲਹਿਰੇ ਤੋਂ ਸੌਦਾ ਪੱਤਾ। ਆਹ ਦੇਖੋ ਵਿਆਹ ਦਾ ਆ ਪਿਆ ਅੱਧਾ, ਡੱਬੇ ਡੱਬੇ ਅੰਦਰ ਵਾਗੇ ਪੀਪੇ ਘਿਓ ਦੇ ਸੀ ਜਿਹੜੇ। ਤਾਂ ਹਾਂਜੀ ਮਿੱਤਰੋ, ਤੇ ਆਪਾਂ ਨੇ ਸਮਾਨ ਅੰਦਰ ਬੈਠਕ 'ਚ ਰੱਖਤਾ ਲਾ ਕੇ। ਤੇ ਬਲੌਗ ਕਿੱਦਾਂ ਲੱਗਿਆ ਦੱਸਿਓ, ਤੇ ਆਪਾਂ ਮਿਲਦੇ ਆ ਇੱਕ ਹੋਰ ਨਵੇਂ ਬਲੌਗ ਵਿੱਚ। ਅੱਜ ਦਾ ਬਲੌਗ ਬਸ ਇੰਨਾ।